ਪਿੰਡ ਹੈ ਜੀ ਦੂਲਾ ਸਿੰਘ ਵਾਲਾ, ਜ਼ਿਲ੍ਹਾ ਫਿਰੋਜ਼ਪੁਰ।
ਅੱਛਾ, ਤੇ ਹੁਣ ਹੜ੍ਹਾਂ ਤੋਂ ਬਾਅਦ ਕੀ ਹਾਲਾਤ ਆ ਜੀ ਆਪਣੇ ਇੱਥੇ?
ਹਾਲਾਤ ਵੇਖੋ ਜੀ, ਤੁਹਾਡੇ ਸਾਹਮਣੇ ਹੀ ਆ। ਤੁਸੀਂ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ, ਪਹਿਲੀ ਤਾਂ ਗੱਲ ਇਹ ਆ।
ਹਾਂਜੀ।
ਤੇ ਹਾਲਾਤ ਤੁਸੀਂ ਵੇਖ ਰਹੇ, ਫਸਲਾਂ ਜੋ ਪੈਲੀਆਂ ਅਜੇ ਵੱਤਰ ਨਹੀਂ ਆ ਰਹੀਆਂ।
ਹਾਂਜੀ।
ਚਲੋ ਦਾਨੀ ਸੱਜਣ ਰਸਦਾਂ ਤੇ ਬਥੇਰੀਆਂ ਲੈ ਕੇ ਆਏ, ਪਰ ਜਿਹੜੀ ਇਸ ਵੇਲੇ ਤੁਸੀਂ ਚਾਰੇ ਦੀ ਸੇਵਾ ਕਰ ਰਹੇ ਜੇ, ਇਹ ਬਹੁਤ ਵਧੀਆ।
ਹਾਂਜੀ, ਠੀਕ, ਕੀ ਹੁਣ ਆਪਾਂ ਨੂੰ ਮੁਸ਼ਕਲਾਂ ਕੀ ਹੈ ਜੀ ਇੱਥੇ?
ਮੁਸ਼ਕਲਾਂ ਇਹੋ ਹੀ ਹੈ ਜੀ, ਸਭ ਤੋਂ ਪਹਿਲਾਂ ਤੇ ਹੁਣ ਜਿਵੇਂ ਪਸ਼ੂਆਂ ਦਾ ਆਪਾਂ ਗੱਲ ਕਰੀਏ, ਵੀ ਇੱਕ ਘਰ ਦੇ ਪੰਜ ਸੱਤ ਪਸ਼ੂ ਆ।
ਹਾਂਜੀ, ਹਾਂਜੀ।
ਦੁੱਧ ਦਾ ਉਹਨਾਂ ਦਾ ਬਿਜ਼ਨਸ ਪਹਿਲਾਂ ਵੀ ਇਹੋ ਹੀ ਚੱਲ ਰਿਹਾ ਵਾ।
ਠੀਕ ਹੈ।
ਦੁੱਧ ਦਾ ਬਿਜ਼ਨਸ, ਜ਼ਮੀਨਾਂ ਥੋੜ੍ਹੀਆਂ ਵਾ।
ਹਾਂਜੀ।
ਕਿਸੇ ਦੀ 2 ਕਿੱਲੇ, ਕਿਸੇ ਦੀ ਕਿੱਲਾ, ਕਿਸੇ ਦੀ 4 ਕਿੱਲੇ ਵੱਧ ਤੋਂ ਵੱਧ।
ਅੱਛਾ ਜੀ।
ਦੁੱਧ ਕਿਸੇ ਨੇ 10 ਕਿਲੋ ਵੇਚ ਕੇ ਬੱਚਿਆਂ ਦੀ ਫੀਸ ਭਰ ਲਈ।
ਹਾਂਜੀ।
ਦਵਾਈ ਬੂਟੀ ਆ ਗਈ।
ਠੀਕ ਹੈ।
ਕੁਛ ਆਪਦੇ ਜੀਆਂ ਦਾ ਚਾਹ ਪਾਣੀ ਚੱਲ ਗਿਆ।
ਹਾਂਜੀ, ਹਾਂਜੀ।
ਹੁਣ ਤੁਸੀਂ ਵੇਖ ਲਿਆ ਤੂੜੀ, ਚਾਰਾ ਜਿਹੜਾ ਪੱਠੇ ਕਿਸੇ ਦੇ ਜੇ ਹਫ਼ਤੇ ਨੂੰ ਜੇ ਬੀਜਾਂਗੇ, ਤਾਂ 1.5 ਮਹੀਨੇ ਦੇ ਲਗਭਗ ਤਿਆਰ ਹੋਣਗੇ।
ਹਾਂਜੀ, ਠੀਕ ਹੈ, ਹਾਂਜੀ, ਹਾਂਜੀ।
1.5 ਮਹੀਨੇ ਤੱਕ ਵੇਖੋ ਜੀ ਸਾਡੇ ਪਸ਼ੂਆਂ ਦਾ ਉਹ ਜੇ ਸੱਜਣ ਦਾਨੀ ਆਉਂਦੇ ਆ, ਕੋਈ ਚੋਕਰ ਦਾ ਤੋੜਾ ਦੇ ਗਿਆ, ਉਹਦੇ ਨਾਲ 5-4 ਦਿਨ ਲੰਘ ਜਾਣਗੇ ਅੱਠਾਂ ਪਸ਼ੂਆਂ ਦੇ।
ਹਾਂਜੀ।
ਹੁਣ ਤੂੜੀ ਚਲੋ ਤੁਸੀਂ ਜੇ ਸਾਨੂੰ ਚੌਂ ਘਰਾਂ ਨੂੰ ਇੱਕ ਟਰਾਲੀ ਲਾ ਜਾਓਗੇ, ਸਾਨੂੰ ਪੰਜ ਪੰਜ ਪੰਡਾਂ ਆ ਜਾਣਗੀਆਂ।
ਠੀਕ ਹੈ।
ਸਾਡੇ ਉਹਦੇ ਨਾਲ ਕੋਈ ਹਫ਼ਤਾ ਲੰਘ ਜੂ।
ਹਾਂਜੀ।
ਸੋ ਇਹ ਬੇਨਤੀ ਇਹੋ ਹੀ ਆ ਵੀ ਜਿਹੜਾ ਵੀਰ ਭਰਾ ਵੀਡੀਓ ਦੇਖਦਾ, ਸਾਡੇ ਮਾਲ ਡੰਗਰ ਦੀ ਤਰ੍ਹਾਂ ਸੇਵਾ ਕੀਤੀ ਜਾਵੇ।
ਹਾਂਜੀ।
ਬੇਜ਼ਬਾਨਾਂ ਦੀ ਇੱਕ ਤੇ ਸੇਵਾ ਵੀ ਬਹੁਤ ਸਫਲ ਹੁੰਦੀ ਹੈ ਜਿਹੜਾ ਕਰਦਾ ਵੀਰ ਭਰਾ।
ਹਾਂਜੀ, ਹਾਂਜੀ।
ਤੇ ਕੋਈ ਇਸ ਤਰ੍ਹਾਂ
ਯਾਨੀ ਕਿ ਮੇਨ ਆਪਾਂ ਨੂੰ ਡੰਗਰਾਂ ਵਾਸਤੇ ਹੈ ਨਾ ਖਿਆਈ ਆ।
ਡੰਗਰਾਂ ਵਾਸਤੇ ਜ਼ਮੀਨਾਂ ਆ ਜਾਣਗੀਆਂ ਕਣਕ ਵਾਸਤੇ, ਪੈਲੀਆਂ ਜਿਹੜੀਆਂ ਤਿਆਰ ਹੋਣੀਆਂ, ਉਹ ਤੇ ਜੇ ਹਫ਼ਤਾ 10 ਦਿਨ ਲੱਗਣਗੇ।
ਹਾਂਜੀ, ਉਦੋਂ ਵੀ ਡੀਜ਼ਲ, ਰੇਹ ਸਾਰਾ ਹਾਂਜੀ।
ਕੁਛ ਦੀ ਲੋੜ ਪੈਣੀ ਆ ਜੀ। ਕਈਆਂ ਦੀਆਂ ਜਿਹੜੀਆਂ ਦਰਿਆ ਦੇ ਲਾਗੇ ਜ਼ਿਆਦੀਆਂ ਜ਼ਮੀਨਾਂ, ਉਹਨਾਂ 'ਚ ਰੇਤਾ ਪੈ ਚੁੱਕੀ ਆ, ਉਹਨਾਂ ਦਾ ਕਰਾਉਣ ਦਾ ਵੀ ਤੁਹਾਨੂੰ ਪਤਾ।
ਹਾਂਜੀ, ਹਾਂਜੀ, ਖਰਚਾ
ਲੱਗਣਾ ਵਾ, ਡੀਜ਼ਲ ਲੱਗਣਾ। ਉਦੋਂ ਜੋ ਵੀ ਦਾਨੀ ਸੱਜਣ ਅਸੀਂ ਆ ਰਿਹਾ ਇੱਥੇ ਸਾਡੇ ਨਗਰਾਂ ਦੇ ਵਿੱਚ, ਬਹੁਤ ਬਹੁਤ ਧੰਨਵਾਦੀ ਉਹਨਾਂ ਦੇ।
ਠੀਕ ਹੈ ਜੀ।
ਇਸੇ ਤਰ੍ਹਾਂ ਸਾਡੀ ਬੇਨਤੀ ਹੈ, ਸੰਗਤਾਂ ਸਾਡਾ ਸਹਿਯੋਗ ਦੇਣ ਤੇ ਆਪ ਇੱਥੇ ਆਣ ਕੇ ਮੌਜੂਦਾ ਉਹ ਸੇਵਾ ਕਰਨ।
ਹਾਂਜੀ, ਅੱਖੀਂ ਵੇਖ ਕੇ ਹੈ ਨਾ ਸਾਰੇ ਹਾਲਾਤ।
ਵੇਖ ਕੇ। ਸਾਡੀ ਬੇਨਤੀ ਇਹੋ ਹੀ ਆ, ਸਾਡੇ ਇਸ ਤਰ੍ਹਾਂ ਜਿਵੇਂ ਰਸਤੇ ਸਾਡੇ ਸਾਫ਼ ਹੈ ਬਿਲਕੁਲ, ਟਰਾਲੀਆਂ ਜਾਂਦੀਆਂ।
ਹਾਂਜੀ।
ਤੇ ਉਹ ਗੱਡੀ ਆਉਣ, ਸਰਵਾ ਪਹਿਲਾਂ ਕਰਨ ਵੀਰ ਭਰਾ, ਫੇਰ ਉਹ ਸਾਡੇ ਲੋੜ ਮੁਤਾਬਕ ਜਿਹੜੀ ਸਾਡੀ ਉਹ ਹੈਗੀ ਆ ਲੋੜ ਸਾਨੂੰ ਇਸ ਟਾਈਮ ਤੇ, ਉਹ ਸਾਨੂੰ ਮੁਹੱਈਆ ਕਰਾਉਣ।
ਹਾਂਜੀ।
ਤੇ ਜਿਹੜਾ ਆਪਦੇ ਤੁਸੀਂ ਜਿਵੇਂ ਆਏ ਜੇ, ਤੁਹਾਡਾ ਬਹੁਤ ਧੰਨਵਾਦ ਆ। ਤੇ ਤੁਸੀਂ ਤੁਹਾਡੇ ਵੇਖ ਕੇ ਤੁਹਾਨੂੰ ਇਹ ਪਤਾ ਲੱਗਾ ਵੀ ਸਾਡੇ ਵਾਕਈ ਇੱਥੇ ਆਹ ਪ੍ਰੋਬਲਮ ਆ।
ਠੀਕ ਹੈ, ਚੱਲ ਮੋਬਾਈਲ ਨੰਬਰ ਬੋਲ ਦਿਓ ਜੀ ਅਖੀਰ ਤੇ।
9417।
ਹਾਂਜੀ।
39607।
ਮੋਬਾਈਲ ਨੰਬਰ ਦੁਬਾਰਾ ਬੋਲ ਦਿਓ।
9417।
ਹਾਂਜੀ।
39607। ਭਾਗ ਸਿੰਘ ਮੇਰਾ ਨਾਂ ਜੀ, ਦੂਲਾ ਸਿੰਘ ਵਾਲਾ ਨਗਰ ਹੈ ਜੀ।
ਸੋ ਦਰਸ਼ਕ ਵੀਰੋ, ਤੁਸੀਂ ਵੇਖ ਸਕਦੇ ਹੋ ਹਾਲਾਤ ਇੱਥੇ ਬਹੁਤ ਮਾੜੇ ਆ ਹੁਣ ਹੜ੍ਹਾਂ ਤੋਂ ਬਾਅਦ ਵੀ। ਖਾਸ ਕਰਕੇ ਡੰਗਰਾਂ ਦੇ ਚਾਰਾ, ਤੂੜੀ ਤੇ ਦਾਣੇ ਦੀ ਬੜੀ ਖਿਆਈ ਆ, ਇਹ ਵੀਰਾਂ ਨੇ ਦੱਸਿਆ। ਤੇ ਹੋਰ ਵੀ ਜਿਹੜੇ ਭਰਾ ਇਸ ਤਰ੍ਹਾਂ ਇੱਧਰ ਤੂੜੀ, ਰਾਸ਼ਨ ਜੋ ਵੀ ਪਹੁੰਚਾਉਣਾ ਚਾਹੁੰਦੇ ਆ, ਇਹ ਬਾਈ ਨਾਲ ਨੰਬਰਾਂ ਤੇ ਸੰਪਰਕ ਕਰਕੇ ਜ਼ਰੂਰ ਸੇਵਾ ਕਰਿਓ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।